ਤੇਰਾਂ ਤੋਲੇ ਸੋਨਾ ਲੈ ਕੇ ਫਰਾਰ ਹੋਏ ਲੁਟੇਰੇ, ਪੁਲਿਸ ਜਾਂਚ ਸ਼ੁਰੂ। ਨਿਹੰਗ ਸਿੰਘ ਦੇ ਬਾਣੇ ਵਿੱਚ ਤਿੰਨ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਤੇ ਆਏ। ਦਿਨ ਦਿਹਾੜੇ ਲੁਟੇਰਿਆਂ ਵੱਲੋਂ ਗਨ ਪੁਆਇੰਟ ਤੇ Batala 'ਚ ਸੁਨਿਆਰੇ ਨੂੰ ਬਣਾਇਆ ਆਪਣਾ ਨਿਸ਼ਾਨਾ। ਤੇਰਾਂ ਤੋਲੇ ਸੋਨਾ ਲੈ ਕੇ ਫਰਾਰ ਹੋਏ ਲੁਟੇਰੇ, ਪੁਲਿਸ ਜਾਂਚ ਸ਼ੁਰੂ। Batala ਦੇ ਮਾਨ ਨਗਰ ਵਿੱਚ ਦਿਨ ਦਿਹਾੜੇ ਲੁਟੇਰਿਆਂ ਨੇ ਗਨ ਪੁਆਇੰਟ ਤੇ ਬੱਬਰ ਜਿਊਲਰਸ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਤੇਰਾਂ ਤੋਲੇ ਸੋਨੇ ਸਮੇਤ ਪੰਜ ਹਜ਼ਾਰ ਦੀ ਨਕਦੀ ਨੂੰ ਲੁੱਟ ਕੇ ਫਰਾਰ ਹੋ ਗਏ। ਪੁਲਿਸ ਨੂੰ ਲੁੱਟ ਦੀ ਇਤਲਾਹ ਮਿਲਦੇ ਹੀ ਮੌਕੇ ਤੇ ਡੀ ਐਸ ਪੀ ਦੀ ਅਗਵਾਈ ਵਿੱਚ ਪਹੁੰਚੀ ਪੁਲਿਸ ਟੀਮ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਸ-ਪਾਸ ਦੇ ਸੀ ਸੀ ਟੀ ਵੀ ਵੀ ਖੰਗਾਲੇ ਜਾ ਰਹੇ ਨੇ। ਉੱਥੇ ਹੀ ਬੱਬਰ ਜਿਊਲਰ ਦੇ ਪੀੜਤ ਮਾਲਕ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਨਿਹੰਗ ਸਿੰਘ ਦੇ ਬਾਣੇ ਵਿੱਚ ਤਿੰਨ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਤੇ ਆਏ, ਜਿਨ੍ਹਾਂ ਵਿੱਚੋਂ ਇੱਕ ਨੇ ਰਿਵਾਲਵਰ ਕੱਢ ਲਿਆ ਅਤੇ ਦੂਜੇ ਨੇ ਤੇਜ਼ਧਾਰ ਦਾਤਰ ਕੱਢਦੇ ਹੋਏ ਗਲੇ ਵਿੱਚ ਪਾਏ ਤੇਰਾਂ ਤੋਲਾ ਸੋਨਾ ਜੋ ਕਰੀਬ ਸਾਢੇ ਸੱਤ ਲੱਖ ਦਾ ਹੈ ਅਤੇ ਪੰਜ ਹਜ਼ਾਰ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ। ਉੱਥੇ ਹੀ ਪੀੜਤ ਮਾਲਕ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਫੁਟੇਜ ਹੈਗੀ।
ਡਿਸਪਲੇ ਥੋੜੀ ਉਹ ਡਿਸਪਲੇ ਸਾਰਾ ਦੂਜਾ ਹੀ ਆ।
ਨਹੀਂ ਦਾ ਸਮਾਨ ਭਾਈ ਘੱਟ ਜਾਂਦਾ।
ਬੋਲਾ ਆਇਆ ਨਾ ਆਲੂ ਅੱਗੇ ਬੰਦੇ ਦੋ ਰੇਂਜਰ ਆ ਗਏ, ਉਸ ਤੋਂ ਬਾਅਦ
ਹਾਂ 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 ਹਾਂਜੀ ਹਾਂਜੀ ਹਾਂਜੀ। ਹਾਂ,
ਅਸੀਂ ਲੈਣ ਆਏ ਆ।
ਪੈਸੇ ਲੈਣਾ ਹੈ ਵੀ।
ਹਾਂ,
ਕਹਿੰਦਾ ਮੇਰੇ ਕੋਲ ਪੈਸੇ ਘੱਟ ਹੈਗੇ, ਗੂਗਲ ਪੇ ਹੋ ਜਾਏਗਾ, ਮੈਂ ਹੋ ਜਾਏਗਾ।
ਜਦੋਂ ਪਹਿਲਾਂ ਆਇਆ ਸੀ ਉਦੋਂ ਕੀ ਕਰਕੇ ਗਿਆ?
ਘਰ ਦੇ ਲਾਗੇ ਤੇ ਅੱਜ ਆਇਆ, ਕਹਿੰਦਾ ਉਦੋਂ ਨਾਲ ਮਰਗ ਹੋਈ ਸੀ ਤੇ ਇੱਕ ਦਿਨ ਬਾਅਦ ਅੱਜ ਭੋਗ ਹੈਗਾ ਤੇ ਮੈਂ ਭੋਗ ਵਾਸਤੇ ਨਹੀਂ ਲੈਣਾ ਠੀਕ ਆ ਸੀ।
ਹਾਂ, ਵੇਖ ਛੱਡ ਗਿਆ।
ਵੇਖ ਕੇ ਛੱਡ ਗਿਆ।
ਮਤਲਬ ਅੰਦਾਜ਼ਾ ਲਾ ਗਿਆ ਵੀ ਇਹ ਕਿੱਥੇ ਸਮਾਨ ਆ ਤੇ ਅੱਗੇ ਕਿੰਨਾ ਕੁ ਹੈਗਾ ਵਾ।
ਹਾਂਜੀ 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 ਹਾਂਜੀ।
ਉਹ ਬਾਅਦ ਪਲਾਨ ਕਰਕੇ ਆਇਆ। ਅਗਲੇ ਕੈਮਰੇ ਚੈੱਕ ਕਰ ਲਓ ਨਾ, ਉਦੋਂ ਐਨ ਮੁੜੇ ਕਿੱਧਰ ਨੂੰ ਮੁੜੇ ਆ ਉਹ ਕੈਮਰੇ।
ਭੈਣ ਚੋ ਵੇਖ ਲੋ, ਦਿਨ ਦੁਪਹਿਰੇ ਹੀ ਕੁੜੀ ਜਣਾ ਹੈ।
ਕੱਢ ਲਿਆ ਇੱਕ ਨੇ ਬੈਂ ਦਾਤਰ ਕੱਢਿਆ।
ਠੀਕ ਠੀਕ ਠੀਕ।
ਕਰਾਓ, ਕੁਝ ਦੱਸਿਆ ਵੀ ਨਹੀਂ।
ਅੱਜ ਇੱਕ ਨਾ ਮਾਨ ਨਗਰ ਦੇ ਵਿੱਚ ਬੱਬਰ ਜਿਊਲਰ ਹੈ ਜੀ, ਉੱਥੇ ਆਪਣਾ ਤਿੰਨ ਬੰਦੇ ਆਏ ਆ ਮੋਟਰਸਾਈਕਲ ਤੇ।
ਜੀ।
ਉਹ ਮੁੰਦਰੀਆਂ, ਲੇਡੀਜ਼ ਮੁੰਦਰੀਆਂ ਵੇਖਣ ਦੇ ਬਹਾਨੇ ਉਹਨਾਂ ਕੋਲ ਗਨ ਪੁਆਇੰਟ ਤੇ ਦਾਤਰ ਦੇ ਨਾਲ ਇੱਕ ਸੌ ਤੀਹ ਗ੍ਰਾਮ ਸੋਨਾ ਲੈ ਗਏ ਆ ਤੇ ਉਹ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਕਰ ਰਹੇ ਆ।
ਜੀ।
ਮ- ਜਿਹੜੇ ਲੁਟੇਰੇ ਆ, ਉਹ ਸਰਦਾਰ ਸੀ ਜਾਂ ਮੋਨੇ, ਕਿਸ ਤਰ੍ਹਾਂ ਸੀ?
ਸਰਦਾਰ ਸੀ, ਇੱਕ ਨੇ ਖਾਕੀ ਪੱਗ ਬੰਨੀ ਸੀ, ਚੈੱਕ ਦੀ ਜੈਕਟ ਪਾਈ ਸੀ ਹਾਫ, ਇੱਕ ਨੇ ਦਮਾਲਾ ਬੰਨਿਆ ਤੇ ਚਿੱਟਾ ਚੋਲਾ ਪਾਇਆ ਸੀ।
ਸੋ ਸਰ, ਕੋਈ ਸੀਸੀਟੀਵੀ ਫੁਟੇਜ ਵੀ ਹੈਗੀ?
ਮੋਟਰਸਾਈਕਲ ਖੰਗਾਲ ਰਹੇ, ਸੀਸੀਟੀਵੀ ਫੁਟੇਜ ਵੀ ਆ ਗਈ ਹੈ, ਖੰਗਾਲ ਰਹੇ, ਬਾਕੀ ਕੈਮਰੇ ਵੀ ਚੈੱਕ ਕਰ ਰਹੇ ਆ।
ਮੇਰਾ ਨਾਮ ਸਵਿੰਦਰ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਆ ਜੀ?
ਅੱਜ ਹੀ ਇੱਕ ਕਸਟਮਰ ਆਇਆ ਸੀ ਮੇਰੇ ਕੋਲ ਮੁੰਦਰੀ ਲੈਣ ਵਾਸਤੇ, ਦੇਖਣ ਵਾਸਤੇ। ਮੈਂ ਪਹਿਲਾਂ ਉਹਨੂੰ ਜੈਂਟਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਨੇ ਲੇਡੀਜ਼ ਸਮਾਨ ਵੀ ਲੈਣਾ, ਤੇ ਮੈਂ ਉਹਨਾਂ ਜੈਂਟਸ ਵਿਖਾਈ ਪਹਿਲਾਂ ਡੱਬੀ ਚੋਂ ਕੱਢ ਕੇ ਮੁੰਦਰੀ, ਉਹਦੇ 'ਚ ਤਕਰੀਬਨ ਸੱਤ ਤੋਲੇ ਦੇ ਕਰੀਬ ਹੈਗੀਆਂ ਸੀ ਸਮਾਨ ਮੇਰਾ। ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀਜ਼ ਵਿਖਾ ਦਿਓ, ਆ ਜਾਂਦੀ ਆ ਮਗਰ। ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ, ਉਹਦੇ 'ਚ ਛੇ ਤੋਲੇ ਸਮਾਨ ਸੀ ਜੀ, ਲੇਡੀਜ਼ ਮੁੰਦਰੀਆਂ ਜਿਹੜੀਆਂ। ਤੇ ਉਹ ਉਹਨੇ ਵੇਖੀਆਂ, ਇੱਕ ਦੋ ਮੁੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਗੂਗਲ ਪੇ ਕਰ ਲੋਗੇ? ਮੈਂ ਕਿਹਾ ਕੋਈ ਨਹੀਂ, ਕਰ ਲਾਂਗੇ। ਉਹਨੇ ਆਪਣੀ ਜੇਬ 'ਚ ਪੈਸੇ ਵੀ ਗਿਣੇ ਥੋੜ੍ਹੇ, ਅੱਠ ਨੌ ਹਜ਼ਾਰ ਰੁਪਈਆ। ਕਹਿੰਦਾ ਬਾਕੀ ਮੈਂ ਗੂਗਲ ਪੇ ਕਰ ਲੋਗੇ? ਮੈਂ ਕਿਹਾ ਕਰ ਲਾਂਗਾ।
ਵਿੱਕੀ ਆ ਜਾ ਯਾਰ।
ਤੇ ਇਸ ਤੋਂ ਬਾਅਦ ਫਿਰ ਥੋੜ੍ਹੀ ਦੇਰ ਬਾਅਦ ਇੱਕ ਜਣਾ ਹੋਰ ਆਇਆ ਨਿਹੰਗ ਦੇ ਬਾਣੇ 'ਚ ਹੀ, ਉਹਨੇ ਦਾਤਰ ਸਾਈਡ 'ਤੇ ਲਗਾਇਆ ਸੀ। ਉਹ ਆ ਆ ਗਿਆ, ਹੱਥ ਹੱਥ ਜੋੜ ਕੇ ਇੱਦਾਂ ਖਲੋ ਗਿਆ। ਮੈਂ ਕਿਹਾ ਹਾਂਜੀ, ਹੁਕਮ ਹੁਕਮ ਕਰੋ ਮਹਾਰਾਜ, ਕਿੱਧਰ ਆਏ ਜੇ? ਮੈਂ ਕਿਹਾ ਸ਼ਾਇਦ ਸੇਵਾ ਸੁਵਾ ਲੈਣ ਵਾਸਤੇ ਕੋਈ ਆਇਆ। ਤੇ ਉਹਨੇ ਜਦੋਂ ਉਹਨੇ ਦਾਤਰ ਕੱਢ ਲਿਆ, ਜਿਹੜਾ ਪਹਿਲਾਂ ਆ ਕੇ ਬੈਠਾ ਸੀ ਉਹਨੇ ਪਿਸਟਲ ਕੱਢ ਲਈ, ਤੇ ਇੱਕ ਨਾਲ ਫਿਰ ਤੀਸਰਾ ਹੋਰ ਆ ਗਿਆ, ਉਹ ਮੋਨਾ ਸੀ। ਉਸ ਨੂੰ ਮੋਨਾ ਸੀ ਤੇ ਮੂੰਹ ਮਾ ਬੰਨਿਆ ਹੋਇਆ ਸੀ ਉਹਨੇ। ਜਿਹੜਾ ਪਹਿਲਾਂ ਉਹਨੇ ਉਹਨੇ ਮੂੰਹ ਖੋਲ੍ਹਿਆ ਸੀ, ਰੁਮਾਲ ਥੱਲੇ ਕੀਤਾ ਸੀ ਉਹਨੇ। ਉਹ ਇੱਕ ਦਿਨ ਪਹਿਲਾਂ ਵੀ ਮੇਰੇ ਕੋਲ ਆਇਆ, ਹਫ਼ਤਾ ਪਹਿਲਾਂ ਵੀ ਆਇਆ, ਮੁੰਦਰੀ ਦੇਖ ਕੇ ਚੱਲ ਗਿਆ ਸੀ, ਪਰ ਅੱਜ ਉਹ ਵੀ ਲੁੱਟ ਖੋਹ ਕਰਕੇ ਫਿਰ ਭੱਜ ਗਏ ਜੀ।
ਕੀ ਕਿੰਨਾ ਸਮਾਨ ਕਿੰਨਾ ਸਮਾਨ ਗਿਆ ਤੁਹਾਡਾ?
ਸੋਨਾ ਸੱਤ ਤੋਲੇ ਇੱਕ ਤੇ ਛੇ ਤੋਲੇ ਇੱਕ, ਤੇਰਾਂ ਤੋਲੇ ਸੋਨਾ, ਇੱਕ ਇੱਕ ਸੌ ਤੀਹ ਗ੍ਰਾਮ ਸੋਨਾ।
ਅੱਛਾ,
ਹਾਂਜੀ।
ਤੇ ਨਗਦੀ ਵੀ ਗਿਆ ਕੁਛ?
ਹਾਂਜੀ, ਨਗਦ ਚਾਰ ਪੰਜ ਹਜ਼ਾਰ ਰੁਪਇਆ ਗੱਲੇ 'ਚੋਂ ਲੈ ਗਏ ਜੀ ਕੱਢ ਕੇ।
ਕੁਛ ਨਗਦੀ ਵੀ?
ਦੋ ਗੁਟਕਾ ਸਾਹਿਬ ਵੀ ਵਿੱਚ ਗੱਲੇ 'ਚ ਪਏ, ਉਹ ਉਹ ਵੀ ਨਾਲ, ਹਾਂਜੀ, ਗੁਟਕਾ ਸਾਹਿਬ ਨਾਲ ਲੈ ਗਏ।
ਗੁਟਕਾ ਸਾਹਿਬ ਵੀ ਨਾਲ ਆ ਗਿਆ?
ਹਾਂਜੀ।
ਅੱਛਾ, ਤੇ ਇਹ ਕੀ ਆਪਣੀ ਦੁਕਾਨ ਦਾ ਕੀ ਨਾਮ ਆ?
ਹਾਂਜੀ, ਮੇਰਾ ਹੈ ਬੱਬਰ ਜਿਊਲਰ ਜੀ, ਮਾਨ ਨਗਰ Batala.